ਸਤਿ ਸ੍ਰੀ ਅਕਾਲ ਜੀ ਪਸ਼ੂ ਪਾਲਕ ਸਾਥੀਓ। ਅੱਜ ਦਾ ਜਿਹੜਾ ਆਪਣਾ ਮੈਟਰ ਹੈ ਵੀ ਕਿਤੇ ਆਪਾਂ ਆਪ ਖੁਦ ਤੇ ਆਪਣੇ ਬੱਚਿਆਂ ਨੂੰ ਜ਼ਹਿਰੀਲਾ ਦੁੱਧ ਤਾਂ ਨਹੀਂ ਪਿਆ ਰਹੇ ਜਾਂ ਪੀ ਰਹੇ। ਇਹਦੇ ਵਾਸਤੇ ਆਪਾਂ ਅੱਜ ਦੁੱਧ ਦੀ ਚੈਕਿੰਗ ਕਰਾਂਗੇ। ਆਪਾਂ ਨੂੰ ਆਪਣੇ ਪਸ਼ੂਆਂ 'ਚ ਪ੍ਰੋਬਲਮ ਲੱਗੀ, ਆਜੋ ਆਪਾਂ ਇਹਦੇ ਬਾਰੇ ਚੈਕਿੰਗ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਨੂੰ ਇਹ ਗਾਂ 'ਚ ਸ਼ੱਕ ਲੱਗੀ, ਥੋੜ੍ਹਾ ਜਿਹਾ ਦੁੱਧ 'ਚ ਖਾਰਾਪਣ ਲੱਗਿਆ ਤੇ ਇਸ ਕਰਕੇ ਅਸੀਂ ਇਹ ਮਸਟਾਈਟਸ ਕਿੱਟ ਨਾਲ ਇਹਨੂੰ ਚੈੱਕ ਕਰਦੇ ਹਾਂ। ਇਹ ਬਹੁਤ ਸਸਤੀ ਚੀਜ਼ ਹੈ, ਬਾਹਲੀ ਮਹਿੰਗੀ ਨਹੀਂ ਹੈਗੀ ਕਿੱਟ ਇਹ, ਪਰ ਆਪਣਾ ਨੁਕਸਾਨ ਹੋਣ ਤੋਂ ਬਚਾ ਲੈਂਦੀ ਹੈ ਬਹੁਤ ਜ਼ਿਆਦਾ। ਆਪਾਂ ਨੂੰ ਕਈ ਵਾਰੀ ਕੀ ਹੁੰਦਾ ਵੀ ਜੇ ਥਣ ਨੂੰ ਸੋਜਾ ਆਇਆ ਜਾਂ ਛਿੱਦੀ ਆਉਂਦੀ ਹੈ ਤੇ ਜਾਂ ਮੰਨ ਕੇ ਚੱਲੋ ਵੀ ਦੁੱਧ ਘਟ ਗਿਆ, ਪ੍ਰੋਬਲਮ ਵਧੀ ਤੋਂ ਹੀ ਆਪਾਂ ਦੇਖਦੇ ਹਾਂ ਵੀ ਯਾਰ ਮਸਟਾਈਟਸ ਹੋ ਗਿਆ। ਦੇਖੋ, ਫਾਰਮਾਂ ਦੀ ਤਾਂ ਮਜਬੂਰੀ ਹੁੰਦੀ ਆ, ਇਹ ਵੱਡੇ ਫਾਰਮ ਨੇ ਵੀ ਦੁੱਧ ਡੈਰੀਆਂ 'ਚ ਪੈਂਦਾ ਜ਼ਿਆਦਾਤਰ, ਉਹ ਨਹੀਂ ਚੈੱਕ ਕਰ ਸਕਦੇ ਕੱਲੀ ਕੱਲੀ ਦਾ। ਇਹ ਤਾਂ ਆਪਾਂ ਚਲੋ ਪੀਂਦੇ ਹਾਂ, ਆਪਾਂ ਨੂੰ ਵੈਸੇ ਹੀ ਪਤਾ ਲੱਗ ਜਾਂਦਾ। ਇਹ ਜ਼ਰੂਰੀ ਨਹੀਂ ਵੀ ਤੁਹਾਡੇ ਥਣ 'ਚ ਛਿੱਦੀਆਂ ਆਉਂਦੀਆਂ ਨੇ ਜਾਂ ਦੁੱਧ ਬਾਹਲਾ ਵਧਿਆ ਘਟਿਆ ਫੇਰ ਹੀ ਮਸਟਾਈਟਸ ਹੋਵੇ। ਦੁੱਧ ਦਾ ਜਿਹੜਾ ਖਾਰਾਪਣ ਹੈ ਸਭ ਤੋਂ ਪਹਿਲਾਂ ਸ਼ੁਰੂ ਹੁੰਦਾ ਮਸਟਾਈਟਸ ਦੇ ਵਿੱਚ। ਆਪਾਂ ਨੂੰ ਇਹ ਗਾਈ ਦੇ ਵਿੱਚ ਸ਼ੱਕ ਹੈ ਵੀ ਹੋ ਸਕਦਾ ਇਹਨੂੰ ਮਸਟਾਈਟਸ ਹੋਵੇ, ਪਰ ਕਿਹੜੇ ਥਣ ਚੋਂ ਹੈ ਇਹ ਕਿੱਟ ਦੱਸੂਗੀ। ਤੇ ਬਾਕੀ ਹੈਗਾ ਜਾਂ ਨਹੀਂ ਹੈਗਾ ਇਹ ਸਾਰਾ ਜਾਣਕਾਰੀ ਆਪਾਂ ਇਹਦੀ ਚੈਕਿੰਗ ਤੋਂ ਬਾਅਦ ਲਵਾਂਗੇ। ਦੇਖੋ, ਇਹਦਾ ਇਹੀ ਫਾਰਮੂਲਾ ਹੈ। ਇਹ ਜਿਹੜੀ ਟਰੇ ਹੈ ਇਹਦੇ ਵਿੱਚ ਚਾਰ ਵੱਖਰੇ ਵੱਖਰੇ ਬਣੇ ਹੋਏ ਨੇ। ਪਹਿਲਾ, ਦੂਜਾ ਅਗਲੇ ਥਣਾਂ ਦਾ ਆ ਗਿਆ, ਮੰਨ ਲਓ ਅਗਾੜੀ ਦਾ, ਪਛਾੜੀ ਦਾ ਆ ਗਿਆ। ਇੱਧਰ ਹੈਂਡਲ ਲੱਗਿਆ, ਆਪਾਂ ਇੱਧਰੋਂ ਬਹਿਣੇ, ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਕਿਹੜੇ ਥਣ 'ਚ ਕਿਹੜਾ। ਆਪਾਂ ਇਹਨੂੰ ਅੱਜ ਹੁਣ ਚੈੱਕ ਕਰਦੇ ਹਾਂ। ਇਹ ਜਿਹੜੀ ਆਹ ਦਵਾਈ ਆਉਂਦੀ ਹੈ ਇਹਨੂੰ ਚੈੱਕ ਕਰਨ ਵਾਸਤੇ, ਕੈਲੀਫੋਰਨੀਆ ਮਸਟਾਈਟਸ ਟੈਸਟ। ਇਹਦੀ ਆਪਾਂ ਨੇ ਮਸਾਂ ਇੱਕ ਇੱਕ ਹੀ ਮੰਨ ਕੇ ਚੱਲੋ ਜਿਹੜਾ ਪੰਪ ਇਹਦੇ ਵਿੱਚ ਮਾਰਨਾ ਹੈ। ਨੇੜੇ ਹੋ ਕੇ ਦਿਖਾ ਦੇ ਬਈ ਉੱਪਰ ਨੂੰ। ਇੱਕ ਇੱਕ ਪੰਪ ਹੀ ਆਪਾਂ ਇਹਦੇ ਵਿੱਚ ਮਾਰਨਾ ਹੈ। ਜੇ ਬਸ ਇਹਦਾ ਮਤਲਬ ਹੁੰਦਾ ਵੀ ਜਿੰਨਾ ਤੁਹਾਡੇ ਕੋਲੇ ਦੁੱਧ ਹੈ ਉਨਾ ਹੀ ਹੋਵੇ। ਦੁੱਧ ਅਸੀਂ ਨੇ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਵੱਧ ਮੰਨ ਕੇ ਚੱਲੋ ਚੋ ਲਿਆ। ਇਹ ਬਿਲਕੁਲ ਕਲੀਅਰ ਟੈਸਟ ਹੈ, ਅਸੀਂ ਬਹੁਤ ਵਾਰੀ ਇਹ 'ਤੇ ਟਰਾਈ ਕੀਤਾ ਹੈ। ਜਿੱਥੇ ਪ੍ਰੋਬਲਮ ਹੁੰਦੀ ਹੈ ਤਾਂ ਆਪਾਂ ਨੂੰ ਜਮਾਂ ਸਹੀ ਦੱਸ ਦਿੰਦਾ ਵੀ ਕਿੱਥੇ ਪ੍ਰੋਬਲਮ ਹੈ। ਆਹ ਹੁਣ ਤੁਸੀਂ ਤੁਹਾਡੇ ਸਾਹਮਣੇ ਜਮਾਂ ਲਾਈਵ ਦੇਖ ਰਹੇ ਹੋ। ਆਹ ਦੇਖੋ, ਆਹ ਮੂਹਰਲੇ ਥਣਾਂ 'ਚ ਕੋਈ ਪ੍ਰੋਬਲਮ ਨਹੀਂ। ਇਹ ਕਿੱਟ ਦੇ ਉੱਤੇ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ, ਕਲਰਾਂ ਬਾਰੇ ਦਿੱਤੀ ਹੈ।
ਵੀ ਆਹ ਕਲਰ ਹੈ ਦੇਖੋ, ਜਿਵੇਂ ਗ੍ਰੇ ਹੋ ਗਿਆ, ਨਾਰਮਲ ਮਿਲਕ ਹੈ, ਗ੍ਰੇ ਲਾਈਟ ਪਰਪਲ ਹੋ ਗਿਆ, ਵੀਕ ਪੋਜ਼ਿਟਿਵ ਹੈ, ਵੀ ਥੋੜ੍ਹੀ ਜਿਹੀ ਪ੍ਰੋਬਲਮ ਹੈ। ਪਰਪਲ ਹੋ ਗਿਆ ਤਾਂ ਪ੍ਰੋਬਲਮ ਜ਼ਿਆਦਾ ਹੈ। ਜੇ ਡਾਰਕ ਪਰਪਲ ਹੋ ਗਿਆ ਤਾਂ ਸਟਰੋਂਗ ਜਿਹੜਾ ਵੀ ਤੁਹਾਡਾ ਪੋਜ਼ਿਟਿਵ ਆ ਗਿਆ, ਮਸਟਾਈਟਸ ਤੁਹਾਡੇ ਪਸ਼ੂ ਨੂੰ ਹੈਗਾ। ਆਹ ਦੇਖੋ ਜਮਾਂ ਇਹ ਆਹ ਗ੍ਰੇ ਹੈ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਦੋਵਾਂ ਦੇ ਵਿੱਚ, ਤੇ ਇਹਨਾਂ ਦੇ ਵਿੱਚ ਪਿਛਲੇ ਥਣਾਂ ਦੇ ਵਿੱਚ ਪ੍ਰੋਬਲਮ ਹੈਗੀ ਹੈ, ਪ੍ਰੋਬਲਮ ਹੈਗੀ ਹੈ। ਤੇ ਆਹ ਦੇਖੋ ਦੁੱਧ ਵੀ ਜਮਾਂ ਐ ਗਾੜ੍ਹਾ ਹੋ ਗਿਆ, ਦਹੀਂ ਵਰਗਾ ਬਣ ਗਿਆ। ਜਿਹੜੀ ਇਹ ਕਿੱਟ ਆਪਾਂ ਨੂੰ ਜਾਣਕਾਰੀ ਦਿੰਦੀ ਹੈ। ਸੋ ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਵੀ ਇਹ ਛੋਟਾ ਜਿਹਾ ਫਾਰਮੂਲਾ ਹੈ, ਇਹ ਸਾਰਾ ਪ੍ਰੋਡਕਟ ਹੀ ਮੰਨ ਕੇ ਚੱਲੋ ਵੀ 300-350 ਰੁਪਏ ਦਾ। ਇਹ ਜ਼ਰੂਰ ਆਪਣੇ ਘਰੇ ਲਿਆ ਕੇ ਰੱਖੋ, ਗਾਈਆਂ ਵਾਲੇ ਖਾਸ ਤੌਰ ਤੇ, ਜਿਹੜੇ ਗਾਈਆਂ ਰੱਖਦੇ ਨੇ ਜਾਂ ਫਾਰਮਿੰਗ ਦਾ ਕੰਮ ਕਰਦੇ ਨੇ। ਹੁਣ ਜੇ ਆਪਾਂ ਇਹਦੀ ਨਾ ਗੌਰ ਕਰਦੇ ਫਿਰ ਬਹੁਤ ਖਰਚਾ ਵਧਣ ਨੂੰ ਥਾਂ ਸੀ ਇਹਦਾ। ਚਲੋ ਆਪਾਂ ਘਰੇ ਦੁੱਧ ਇਹਦੀ ਵਰਤੋਂ ਕਰਦੇ ਹਾਂ, ਪੀਂਦੇ ਹਾਂ ਇਹਨਾਂ ਗਾਈਆਂ ਦਾ, ਆਪਾਂ ਨੂੰ ਪਤਾ ਲੱਗ ਗਿਆ ਸ਼ੁਰੂਆਤ 'ਚ ਹੀ ਵੀ ਇਹਨੂੰ ਮਸਟਾਈਟਸ ਦੀ ਪ੍ਰੋਬਲਮ ਹੈ, ਖਾਰਾਪਣ ਆ ਗਿਆ। ਇਹ ਕਿੱਟ ਨੇ ਆਪਾਂ ਨੂੰ ਕਲੀਅਰ ਕਰਤਾ ਵੀ ਕਿਹੜੇ ਥਣ 'ਚ ਖਾਰਾਪਣ ਹੈ। ਖਾਰਾਪਣ ਦੇਖੋ ਆਹ ਪਿਛਲਿਆਂ ਦੇ ਵਿੱਚ ਸਭ ਤੋਂ ਵੱਧ ਹੈ, ਇਹਦੇ ਵਿੱਚ ਜਿੱਧਰ ਆਪਾਂ ਬਹਿਣੇ ਆ ਪਹਿਲੇ ਥਣ 'ਚ ਜ਼ਿਆਦਾ ਪ੍ਰੋਬਲਮ ਹੈ। ਦੇਖੋ ਜਮਾਂ ਆਪਾਂ ਹੁਣ ਤੁਹਾਨੂੰ ਡੋਲ੍ਹ ਕੇ ਦਿਖਾਵਾਂਗੇ, ਬਹੁਤ ਜ਼ਿਆਦਾ ਇਹ ਗਾੜ੍ਹਾਪਣ ਹੋ ਗਿਆ ਇਹਦੇ ਵਿੱਚ। ਤੇ ਇਹ ਨਾ ਸੋਚਿਆ ਕਰੋ ਵੀ ਜਦੋਂ ਆਪਣਾ ਥਣ 'ਚ ਛਿੱਦੀਆਂ ਆ ਗਈਆਂ, ਇਹ ਤਾਂ ਪ੍ਰੋਬਲਮਾਂ ਬਾਅਦ 'ਚ ਆਉਣੀਆਂ ਸ਼ੁਰੂ ਹੋਣਗੀਆਂ। ਸ਼ੁਰੂਆਤ ਹੈ ਇਹ ਵੀ ਛਿੱਦੀਆਂ ਆ ਗਈਆਂ ਜਾਂ ਦੁੱਧ ਘਟ ਗਿਆ ਜਾਂ ਲਾਲ ਆਉਣ ਲੱਗ ਗਿਆ, ਉਹੀ ਮਸਟਾਈਟਸ ਹੈ। ਮਸਟਾਈਟਸ ਦੇ ਰੂਪ ਹੋਰ ਵੀ ਨੇ। ਦੁੱਧ 'ਚੋਂ ਇੱਕ ਸਮੈਲ ਆਉਣ ਲੱਗ ਜਾਂਦੀ, ਉਹਦੇ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਕਈ ਵਾਰੀ ਦੁੱਧ 'ਚੋਂ ਸਮੈਲ ਆਉਣ ਲੱਗ ਜਾਂਦੀ ਆ, ਉਹ ਵੀ ਇੱਕ ਮਸਟਾਈਟਸ ਦਾ ਕਾਰਨ ਹੈ। ਉਹਦੇ ਬਾਰੇ ਆਪਾਂ ਵੀਡੀਓ ਦੇਖੋ ਲੰਬੀ ਹੋ ਜਾਂਦੀ ਹੈ, ਫੇਰ ਬਣਾਵਾਂਗੇ ਕਿਸੇ ਦਿਨ। ਅੱਜ ਦੀ ਆਪਣੀ ਇਸੇ ਚੀਜ਼ ਬਾਰੇ ਸੀ ਵੀ ਆਹ ਕਿੱਟ ਹੈ, ਤੁਸੀਂ ਜ਼ਰੂਰ ਆਪਦੇ ਕੋਲੇ ਰੱਖੋ, ਪੂਰੀ ਸਹੀ ਜਾਣਕਾਰੀ ਤੁਹਾਨੂੰ ਮਸਟਾਈਟਸ ਦੀ ਦਿੰਦੀ ਹੈ। ਇਹਦੇ ਇਲਾਜਾਂ ਬਾਰੇ ਆਪਾਂ ਫੇਰ ਗੱਲ ਕਰਾਂਗੇ। ਸੋ ਵੀਡੀਓ ਲੰਬੀ ਹੋ ਜੂ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਆਪਣੇ ਪਸ਼ੂ ਪਾਲਕ ਸਾਥੀਆਂ ਨੂੰ ਜਾਣਕਾਰੀ ਆ ਸਕੇ ਜੀ। ਧੰਨਵਾਦ।